ਕਿਸਾਨਾ ਗੂ ਸਰਵਨ ਸਿੰਘ ਪੰਦੇਰ ਨੇ ਬਜਟ ਨੂੰ ਕਾਰਪੋਰੇਟ ਕਰਾਣਿਆਂ ਦਾ ਬਜਟ ਕਿਹਾ ਦੇਖੋ ਇਸ ਦੌਰਾਨ ਹੋਰ ਕੀ ਕੁਝ ਬੋਲੇ ਕਿਸਾਨਾ ਗੂ ਸਰਵਨ ਸਿੰਘ ਪੰਦੇਰ ਮੈਂ ਸਰਵਨ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਹੈਗਾ ਜਿਹੜਾ ਪ੍ਰਚਾਰ ਮੀਡੀਆ ਚ ਪੂਰੇ ਜੋਰ ਸ਼ੋਰ ਨਾਲ ਪ੍ਰਚਾਰ ਤੇ ਜੋਰ ਲੱਗ ਗਿਆ ਜੀ ਮੱਦ ਵਰਗ ਨੂੰ ਬਹੁਤ ਕਹਿੰਦੇ ਫਾਇਦਾ ਦਿੱਤਾ ਕਹਿੰਦੇ ਪੂਰੇ ਦੇਸ਼ ਦਾ ਫਾਇਦਾ ਹੋ ਚਲਿਆ ਪਹਿਲੀ ਵਾਰ ਕਹਿੰਦੇ ਹੋ ਗਿਆ ਵਾ ਕੀ ਹੋ ਗਿਆ ਵਾ ਪਹਿਲੀ ਗੱਲ ਤੇ ਮੱਦ ਵਰਗ ਦੀ ਕੋਈ ਪਰਿਭਾਸ਼ਾ ਨਹੀਂ ਹੈ ਚਲ ਮੰਨਿਆ ਜਾਂਦਾ 42 43 ਕਰੋੜ ਮੱਦ ਵਰਗ ਆ ਜੋ ਉਹਦੇ ਵਿੱਚੋਂ ਜਿਹੜੇ ਸਰਕਾਰ ਦੇ ਆ ਕਿ ਟੈਕਸ ਫਾਈਲ ਸਾਢੇ 1.7 ਕਰੋੜ ਲੋਕ ਕਰਦੇ ਨੇ ਉਹਦੇ ਵਿੱਚੋਂ 5 ਕਰੋੜ ਜ਼ੀਰੋ ਟੈਕਸ ਫਾਈਲ ਕਰਦੇ ਨੇ ਰਹਿ ਗਏ ਕਿੰਨੇ 2.5 ਕਰੋੜ ਕਿੰਨੇ ਕ ਬਣੇ ਇਹ ਮੱਦ ਵਰਗ ਚੋਂ ਤੇ ਪਹਿਲੋ ਵੀ ਟੈਕਸ ਦਿੰਦੇ ਹੋਣਗੇ 2-4 ਲੱਖ ਨੂੰ ਵੱਧ ਮਿਲ ਗਿਆ ਉਹ 5% ਬਣਾ ਲਓ ਕਿੰਨੂੰ ਫਾਇਦਾ ਹੋ ਗਿਆ ਦੁੱਜੇ ਬੰਨੇ ਜਿਹਦੇ ਨਾਲ ਦੇਸ਼ ਨੇ ਵਿਸ਼ਵਗੁਰੂ ਬਾਨਾ ਉਧਰ ਵੇਖ ਲੋ ਜਿਹੜਾ ਵਿਦਿਆ ਦਾ ਖੇਤਰ ਸੀਗਾ ਉਹਦਾ ਬਜਟ ਘਟਾ ਦਿੱਤਾ ਗਿਆ ਇਹ ਵਿਸ਼ਵਗੁਰੂ ਨੰ ਪੜ ਰੱਖ ਕੇ ਬਣਾਉਣੇ ਆ ਇਹ ਤੋਂ ਗਾਂ ਜਿਹੜਾ ਸਾਡਾ ਮੈਡੀਕਲ ਖੇਤਰ ਸੀਗਾ ਉਹਦੇ ਵਿੱਚੋਂ ਬਜਟ ਘਟਾ ਦਿੱਤਾ ਗਿਆ ਜਿਹੜਾ ਰੂਲ ਰੂਰਲ ਡਵੈਲਪਮੈਂਟ ਆ ਜਿਹੜਾ ਸਿੱਧੇ 70% ਵੱਧਦੀ ਆ ਪਿੰਡੂ ਵਿਕਾਸ ਦਾ ਬਜਟ ਘਟਾ ਦਿੱਤਾ ਗਿਆ ਜਿਹੜਾ ਖੇਤੀ ਸੈਕਟਰ ਸੀ ਨਾ ਤੱਕ ਨਹੀਂ ਲਿਆ ਉਹਦਾ ਕੁਛ ਵੀ ਨਹੀਂ ਬੋਲਿਆ ਗਿਆ ਖੇਤੀ ਸੈਕਟਰ ਲਈ ਨਾ ਐਮਐਸਪੀ ਲੀਗਲ ਗਰੰਟੀ ਕਰਨ ਲਈ ਕੁਛ ਰੁਪਈਆ ਤੇਲਾ ਨਾ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਲਈ ਨਾ ਫਸਲੀ ਬੀਮਾ ਯੋਜਨਾ ਲਈ ਨਾ ਮਜ਼ਦੂਰਾਂ ਦੀ ਨਰੇਗਾ ਲਈ ਕੋਈ ਰੁਪਈਆ ਹੈਗਾ ਇਹਦੇ ਵਿੱਚ ਤੇ ਫਿਰ ਕਿਹਦੇ ਲਈ ਇਹਦੋਂ ਗਾਹਾਂ ਕਹਿੰਦੇ ਆ ਵੀ ਹੁਣ ਪਹਿਲੋ 3 ਲੱਖ ਲੈਂਦੇ ਸੀ ਕਰਜ਼ਾ ਹੁਣ 5 ਲੱਖ ਲੈ ਲਓ ਕਰਜ਼ਾ ਤੇ ਭਰਾਓ ਦੇਸ਼ ਲੈਵਲ ਤੇ ਸਾਡੇ ਸਿਰ 14 ਲੱਖ ਕਰੋੜ ਰੁਪਏ ਦਾ ਪਹਿਲੋ ਵਾਂ ਹੋਰ ਅਸਲ ਕਰਜ਼ਾ ਖਤਮ ਕਿਦਾਂ ਕਰਨਾ ਵਾ ਤੇ ਸਾਡੀ ਆਮਦਨ ਦੁਗਣੀ ਕਰਦਾ ਰੌਲਾ ਸੀ ਉਹਦਾ ਵੀ ਕੋਈ ਨਹੀਂ ਕਹਿੰਦੇ 100 ਜ਼ਿਲ੍ਹਿਆਂ ਦੇ ਵਿੱਚ ਨਵੀਂ ਯੋਜਨਾ ਉਹ ਕਦੋਂ ਲਾਗੂ ਹੋਊ ਕਦੋਂ ਚੱਲੂਗੀ ਇਹ ਤੋਂ ਕਾ ਬਿਹਾਰ ਦਾ ਬੜਾ ਰੌਲਾ ਪੈੰਡਿਆ ਜੀ ਮਖਾਣਾ ਬੋਰਡ ਉਹ ਪਹਿਲੋਂ ਮਸਾਲੇ ਬੋਰਡ ਪਹਿਲੋਂ ਵੀ ਬੋਰਡ ਅਠ ਦਹਾ ਬਣ ਗਏ ਆ ਉਹਨਾਂ ਨੇ ਕੀ ਕਰਤਾ ਪਰ ਜਿਹੜਾ ਬਿਹਾਰ ਨੂੰ ਪੈਕੇਜ ਦਿੱਤਾ ਸੀਗਾ 2015 ਚ ਮੋਦੀ ਸਰਕਾਰ ਨੇ ਲੱਖਾਂ ਕਰੋੜ ਦਾ ਉਹ ਮਿਲ ਗਿਆ ਬਿਹਾਰੀਆਂ ਨੂੰ ਜਿਹੜਾ ਹੋਣ ਵਾਲਾ ਮਿਲ ਜੂਗਾ ਇਹ ਇਲੈਕਸ਼ਨ ਸਟੰਟ ਹੈਗੇ ਆ ਕਲ ਕਿਸੇ ਨੂੰ ਕੁਝ ਦਿੱਤਾ ਉਹਦਾ ਤਰਾਜ ਕੋਈ ਨਹੀਂ ਇਹ ਬਜਟ ਪੂਰੀ ਤਰ੍ਹਾਂ ਜੇ ਅਸੀਂ ਦੇਖ ਲਈਏ ਕਿਸਾਨਾਂ ਵਾਲੀ ਮਜ਼ਦੂਰਾਂ ਵਾਲੀ ਪੂਰੇ ਪਿੰਡੂ ਭਾਰਤ ਲਈ ਇਹ ਤੋਂ ਗੱਲ ਆਮ ਸ਼ਹਿਰੀਆਂ ਲਈ ਆਮ ਬੰਦੇ ਲਈ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ ਕਾਰਪੋਰੇਟ ਪੱਖੀ ਬਜਟ ਆ ਕਿਹਦੇ ਢੰਗ ਨਾਲ ਇਹ ਗਾਂ ਜਾ ਕੇ ਤੁਹਾਡੇ ਸਾਹਮਣੇ ਖਲਾਸੇ ਹੋ ਜਾਣੇ ਨੇ ਇਹ ਤੋਂ ਗਾਂ ਜੜੀ ਸਰਕਾਰ 2 ਲੱਖ 205 ਲੱਖ ਕਰੋੜ ਰੁਪਏ ਦਾ ਦੇਸ਼ ਦੇ ਸਿਰ ਕਰਜ਼ਾ ਚੜਾ ਦੇਵੇ ਉਹ ਕਿਹੜਾ ਵਿਕਾਸ ਦਾ ਦਾਵਾ ਕਰਦੀ ਆ ਤੇ ਇਸ ਬਜਟ ਨੂੰ ਪੂਰੀ ਤਰ੍ਹਾਂ ਰੱਦ ਕਰਦੇ ਆ ਲੋਕਾਂ ਨੂੰ ਸੱਦਾ ਦਿੰਦੇ ਆ ਕਿ ਅੰਦੋਲਨਾਂ ਤੋਂ ਇਲਾਵਾ ਤੁਹਾਡੇ ਕੋਈ ਚਾਰਾ ਨਹੀਂ ਹੈਗਾ 13 ਨੂੰ ਇੱਥੇ ਵੱਡਾ ਇਕੱਠ ਕਰਨਾ ਵੱਧ ਤੋਂ ਵੱਧ ਪਹੁੰਚੋ ਧੰਨਵਾਦ ਕਿਸਾਨ ਆਗੂ ਸਰਵਨ ਸਿੰਘ ਪੰਦੇਰ ਨੇ ਬਜਟ ਨੂੰ ਕਾਰਪੋਰੇਟ ਕਰਾਉਣਿਆਂ ਦਾ ਬਜਟ ਕਿਹਾ ਦੇਖੋ ਇਸ ਦੌਰਾਨ ਹੋਰ ਕੀ ਕੁਝ ਬੋਲੇ ਕਿਸਾਨ ਆਗੂ ਸਰਵਨ ਸਿੰਘ ਪੰਦੇਰ ਮੈਂ ਸਰਵਨ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਹੈਗਾ ਜਿਹੜਾ ਪ੍ਰਚਾਰ ਮੀਡੀਆ ਚ ਪੂਰੇ ਜੋਰ ਸ਼ੋਰ ਨਾਲ ਪ੍ਰਚਾਰ ਤੇ ਜੋਰ ਲੱਗ ਗਿਆ ਜੀ ਮੱਧ ਵਰਗ ਨੂੰ ਬਹੁਤ ਕਹਿੰਦੇ ਫਾਇਦਾ ਦੇਤਾ ਕਹਿੰਦੇ ਪੂਰੇ ਦੇਸ਼ ਦਾ ਫਾਇਦਾ ਹੋ ਚਲਿਆ ਪਹਿਲੀ ਵਾਰ ਕਹਿੰਦੇ ਹੋ ਗਿਆ ਵਾ ਉਹ ਕੀ ਹੋ ਗਿਆ ਵਾ ਪਹਿਲੀ ਗੱਲ ਤੇ ਮੱਧ ਵਰਗ ਦੀ ਕੋਈ ਪਰਿਭਾਸ਼ਾ ਨਹੀਂ ਹੈ ਚਲ ਮੰਨਿਆ ਜਾਂਦਾ 42 43 ਕਰੋੜ ਮੱਧ ਵਰਗ ਆ ਜੋ ਉਹਦੇ ਵਿੱਚੋਂ ਜਿਹੜੀ ਸਰਕਾਰ ਨੇ ਕਿ ਟੈਕਸ ਫਾਈਲ 1.7 ਕਰੋੜ ਲੋਕ ਕਰਦੇ ਨੇ ਉਹਦੇ ਵਿੱਚੋਂ 5 ਕਰੋੜ ਜ਼ੀਰੋ ਟੈਕਸ ਫਾਈਲ ਕਰਦੇ ਨੇ ਰਹਿ ਗਏ ਕਿੰਨੇ 2.5 ਕਰੋੜ ਕਿੰਨੇ ਕ ਬਣੇ ਹੈ ਮੱਦਰਕ ਚੋਂ ਇਹ ਪਹਿਲੋ ਵੀ ਟੈਕਸ ਦਿੰਦੇ ਹੋਣਗੇ 2-4 ਲੱਖ ਨੂੰ ਵੱਧ ਮਿਲ ਗਿਆ ਉਹ 5% ਬਣਾ ਲਓ ਕਿੰਨੂੰ ਫਾਇਦਾ ਹੋ ਗਿਆ ਦੂਜੇ ਬੰਨੇ ਜਿਹਦੇ ਨਾਲ ਦੇਸ਼ ਨੇ ਵਿਸ਼ਵਗੁਰੂ ਬਣਾਉਣਾ ਉਧਰ ਵੇਖ ਲਓ ਜਿਹੜਾ ਵਿਦਿਆ ਦਾ ਖੇਤਰ ਸੀਗਾ ਉਹਦਾ ਬਜਟ ਘਟਾ ਦਿੱਤਾ ਗਿਆ ਇਹ ਵਿਸ਼ਵਗੁਰੂ ਨਾ ਪੜ ਰੱਖ ਕੇ ਬਣਾਉਣੇ ਆ ਇਹ ਤੋਂ ਗਾਂ ਜਿਹੜਾ ਸਾਡਾ ਮੈਡੀਕਲ ਖੇਤਰ ਸੀਗਾ ਉਹਦੇ ਵਿੱਚੋਂ ਬਜਟ ਘਟਾ ਦਿੱਤਾ ਗਿਆ ਜਿਹੜਾ ਰੂਲ ਰੂਰਲ ਡਵੈਲਪਮੈਂਟ ਆ ਜਿਹੜਾ ਸਿੱਧੇ 70% ਵੱਧਦੀ ਆ ਪਿੰਡੂ ਵਿਕਾਸ ਦਾ ਬਜਟ ਘਟਾ ਦਿੱਤਾ ਗਿਆ ਜਿਹੜਾ ਖੇਤੀ ਸੈਕਟਰ ਸੀ ਨਾਂ ਤੱਕ ਨਹੀਂ ਲਿਆ ਉਹਦਾ ਕੁਛ ਵੀ ਨਹੀਂ ਬੋਲਿਆ ਗਿਆ ਖੇਤੀ ਸੈਕਟਰ ਲਈ ਨਾ ਐਮਐਸਪੀ ਲੀਗਲ ਗਰੰਟੀ ਕਰਨ ਲਈ ਕੁਝ ਰੁਪਈਆ ਤੇਲਾ ਨਾ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਲਈ ਨਾ ਫਸਲੀ ਬੀਮਾ ਜੋ ਚਲਾਈ ਨਾ ਮਜ਼ਦੂਰਾਂ ਦੀ ਨਰੇਗਾਲੀ ਕੋ ਰੁਪਈਆ ਹੈਗਾ ਇਹਦੇ ਵਿੱਚ ਤੇ ਫਿਰ ਕਿਹਦੇ ਲਈ ਇਹਦੋਂ ਕਹਾ ਕਹਿੰਦੇ ਆ ਵੀ ਹੁਣ ਪਹਿਲੋ 3 ਲੱਖ ਲੈਂਦੇ ਸੀ ਕਰਜ਼ਾ ਹੁਣ 5 ਲੱਖ ਲੈ ਲਓ ਕਰਜ਼ਾ ਤੇ ਭਰਾਓ ਦੇਸ਼ ਲੈਵਲ ਤੇ ਸਾਡੇ ਸਿਰ 14 ਲੱਖ ਕਰੋੜ ਰੁਪਏ ਦਾ ਪਹਿਲੋ ਆ ਹੋਰ ਅਸਲ ਕਰਜ਼ਾ ਖਤਮ ਕਿਦਾਂ ਕਰਨਾ ਵਾ ਤੇ ਸਾਡੀ ਆਮਦਨ ਦੁਗਣੀ ਕਰਨ ਦਾ ਰੌਲਾ ਸੀ ਉਹਦਾ ਵੀ ਕੋਈ ਨਹੀਂ ਕਹਿੰਦੇ 100 ਜਿਲਿਆਂ ਦੇ ਵਿੱਚ ਨਵੀਂ ਯੋਜਨਾ ਉਹ ਕਦੋਂ ਲਾਗੂ ਹੋਊ ਕਦੋਂ ਚੱਲੂਗੀ ਇਹਦੋਂ ਕਾ ਬਿਹਾਰ ਦਾ ਬੜਾ ਰੌਲਾ ਪੈਣ ਡਿਆ ਜੀ ਮਖਾਨਾ ਬੋਰਡ ਉਹ ਪਹਿਲੋ ਮਸਾਲੇ ਬੋਰਡ ਪਹਿਲੋ ਵੀ ਬੋਰਡ ਅਠ ਦਾ ਬਣ ਗਿਆ ਉਹਨਾਂ ਨੇ ਕੀ ਕਰਤਾ ਪਰ ਜਿਹੜਾ ਬਿਹਾਰ ਨੂੰ ਪੈਕੇਜ ਦਿੱਤਾ ਸੀਗਾ 2015 ਚ ਮੋਦੀ ਸਰਕਾਰ ਨੇ ਲੱਖਾਂ ਕਰੋੜ ਦਾ ਉਹ ਮਿਲ ਗਿਆ ਬਿਹਾਰੀਆਂ ਨੂੰ ਜਿਹੜਾ ਹੋਣ ਵਾਲਾ ਮਿਲ ਜੂਗਾ ਇਹ ਇਲੈਕਸ਼ਨ ਸਟੰਟ ਹੈਗੇ ਆ ਚਲ ਕਿਸੇ ਨੂੰ ਕੁਝ ਦਿੱਤਾ ਉਹਦਾ ਤਰਾਜ ਕੋਈ ਨਹੀਂ ਇਹ ਬਜਟ ਪੂਰੀ ਤਰ੍ਹਾਂ ਜਿਸੀਂ ਦੇਖ ਲਈਏ ਕਿਸਾਨਾਂ ਲਈ ਮਜ਼ਦੂਰਾਂ ਲਈ ਪੂਰੇ ਪਿੰਡੂ ਭਾਰਤ ਲਈ ਇਹ ਤੋਂ ਗੱਲ ਆਮ ਸ਼ਹਿਰੀਆਂ ਲਈ ਆਮ ਬੰਦੇ ਲਈ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ ਕਾਰਪੋਰੇਟ ਪੱਖੀ ਬਜਟ ਆ ਕਿਹਦੇ ਢੰਗ ਨਾਲ ਇਹ ਗਾਂ ਜਾ ਕੇ ਤੁਹਾਡੇ ਸਾਹਮਣੇ ਖਲਾਸੇ ਹੋ ਜਾਣੇ ਨੇ ਇਹ ਤੋਂ ਗਾਹਾਂ ਜੜੀ ਸਰਕਾਰ 2 ਲੱਖ 205 ਲੱਖ ਕਰੋੜ ਰੁਪਏ ਦਾ ਦੇਸ਼ ਦੇ ਸਿਰ ਕਰਜ਼ਾ ਚੜਾ ਦੇਵੇ ਉਹ ਕਿਹੜਾ ਵਿਕਾਸ ਦਾ ਦਾਵਾ ਕਰਦੀ ਆ ਤੇ ਇਸ ਬਜਟ ਨੂੰ ਪੂਰੀ ਤਰ੍ਹਾਂ ਰੱਦ ਕਰਦੇ ਆ ਲੋਕਾਂ ਨੂੰ ਸੱਦਾ ਦਿੰਦੇ ਆ ਕਿ ਅੰਦੋਲਨਾਂ ਤੋਂ ਇਲਾਵਾ ਤੁਹਾਡੇ ਕੋਈ ਚਾਰਾ ਨਹੀਂ ਹੈਗਾ 13 ਨੂੰ ਇੱਥੇ ਵੱਡਾ ਇਕੱਠ ਕਰਨਾ ਵੱਧ ਤੋਂ ਵੱਧ ਪਹੁੰਚਿਓ ਧੰਨਵਾਦ